ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਛੋਟੇ ਫਾਰਮ 'ਚੋਂ ਵੀਡੀਓ ਬਣਾ ਰਹੇ ਆ ਜੀ। ਗਿਣਤੀ ਕੁ ਦੇ ਬਾਈ ਦੇ ਪਸ਼ੂ ਰੱਖੇ ਹੋਏ ਆ, ਲਗਭਗ ਸੱਤ ਅੱਠ ਦੇ ਕਰੀਬ ਗਾਵਾਂ ਨੇ ਤੇ ਦੋ ਕੁ ਮੱਝਾਂ ਨੇ ਜੀ। ਇਹਨਾਂ ਚੋਂ ਇੱਕ ਐਨੀਮਲ ਵਿਕਾਊ ਆ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਪਿੰਡ ਚੜੈਕਾ ਜੀ, ਭੋਲੀਆ ਰੋਡ ਤੇ ਤਹਿਸੀਲ ਮੋਗਾ ਜੀ।
ਤਹਿਸੀਲ? ਠੀਕ ਹੈ ਜੀ। ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਉਨਾਸੀ ਅੱਠ ਇਕਾਹਠ ਚੌਵੀ ਦੋ ਅਠਾਹਠ।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਤੀਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਦੋ ਰਾਤ ਹੋ ਗਈ, ਪਰਸੋਂ ਦੀ ਰਾਤ ਸੂਈ ਹੈ।
ਪਰਸੋਂ ਦੀ ਰਾਤ। ਠੀਕ ਹੈ ਜੀ।
ਹਾਂਜੀ
ਜੇਰ ਡਨ ਹੈ ਜੀ?
ਹਾਂਜੀ ਹਾਂ।
ਕਿੰਨਾ ਬੌਲਾ ਤਿਆਰ ਹੈ ਜੀ?
ਬੌਲਾ ਹੀ ਹੈਗਾ ਚਾਰ ਅੱਠ ਕਿਲੋ ਆ ਦੁੱਧ।
ਅੱਠ ਕਿਲੋ ਬੌਲਾ। ਠੀਕ ਹੈ ਜੀ। ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਵੱਛੀ ਦਾ ਕੋਈ ਹੈਗਾ ਸੀਮਨ ਰਿਕਾਰਡ ਜੀ?
ਨਹੀਂ, ਵੱਛੀ ਵਧੀਆ ਜੀ ਊਂ। ਨਸਲ ਹਾਂ।
ਠੀਕ ਹੈ ਜੀ। ਹਾਲਾਂਕਿ ਰਿਕਾਰਡ ਹੈ ਨਹੀਂ। ਤੋਰ ਕੇ ਦਿਖਾ ਦੀ ਵੀਰੇ, ਗਾਂ ਤੋਰ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਤੀਜਾ ਸੂਈ ਹੈ ਜੀ। ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ। ਬੱਚਾ ਮਗਰ ਵੱਛੀ ਹੈ ਜੀ, ਜੇਰ ਦੀ ਸਾਫ ਆ। ਬਾਕੀ ਬੱਚੇ ਦਾ ਨਾੜੂਆ ਨਾਲ ਆ ਜੀ, ਚੈੱਕ ਕਰ ਸਕਦੇ ਹੋ। ਵੱਛੀ ਚੰਗੇ ਸੀਮਨ ਦੀ ਆ, ਹਾਲਾਂਕਿ ਰਿਕਾਰਡ ਤਾਂ ਕੋਈ ਨਹੀਂਗਾ। ਬਾਈ ਦੱਸਦਾ ਕਿ ਅੱਠ ਕਿਲੋ ਨੈਟ ਬੌਲਾ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਮੋੜ ਲਿਆਓ ਜੀ, ਮਿਲਕਿੰਗ ਕਰ ਸਕਦੇ ਆ ਜੀ। ਥਣਾਂ ਦੀ ਡਨ ਆ ਵੀਰੇ?
ਹਾਂਜੀ ਹਾਂ।
ਠੀਕ ਆ ਜੀ, ਥਣਾਂ ਦੀ ਡਨ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵੱਜ ਕੇ ਤੇ ਅਠਵੰਜਾ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਅੰਗ ਕ੍ਰੋਸ ਆ ਜੀ, ਫੈਟ ਚੰਗੀ ਆਊਗੀ। ਬੱਚਾ ਵੀ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਆ ਜੀ। ਠੰਡੀ ਸੀਲ ਪੂਰੀ ਆ। ਤੇ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਜੀ ਸੰਤਾਲੀ ਹਜ਼ਾਰ, ਪੰਤਾਲੀ ਚ ਦੇਣੀ ਹੈ ਆਪਾਂ ਪੰਤਾਲੀ ਹਾਂ।
ਪੰਤਾਲੀ ਦੀ ਦੇ ਦਾਂਗੇ। ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਸੰਤਾਲੀ ਹਜ਼ਾਰ ਰੁਪਈਆ, ਪੰਤਾਲੀ ਦੀ ਯੈਸ ਨੋ ਆ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।